ਦਸਮ ਪਿਤਾ ਸਾਹਿਬ ਸ਼ੀਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਪਾ ਪ੍ਰਾਪਤ ਇਤਿਹਾਸਿਕ ਧਰਤੀ ਸ਼ਰਮਾਸ਼ੀਵਾੜਾ ਸਾਹਿਬ ਪੰਜਾਬ ਦਾ ਇਕਲੌਤਾ ਐਸਾ ਕਸਬਾ ਬਣਿਆ ਜਿਸ ਚ ਨਗਰ ਕੌਂਸਲ ਦੀ ਹੱਦ ਤੋਂ ਬਾਹਰ ਹੋਣਗੇ ਸ਼ਰਾਬ ਦੇ ਠੇਕੇ ਅਜਮਾਸ਼ੀਵਾੜਾ ਸੈਪ ਦੀ ਨਮੀ ਬਣੀ ਨਗਰ ਕੌਂਸਲ ਦੇ ਪ੍ਰਧਾਨ ਮੋਜਤਕੁੰਦਰਾ ਹਲਕਾ ਵਿਧਾਇਕ ਜਗਤਾ ਸਿੰਘ ਦਿয়ালਪੁਰਾ ਅਤੇ ਸਮੂਹ ਕੌਂਸਲਰਾਂ ਦੀ ਪਹਿਲੀ ਮੀਟਿੰਗ ਵਿੱਚ ਹੀ ਪਹਿਲਾ ਇਤਿਹਾਸਕ ਫੈਸਲਾ ਲਿਆ ਗਿਆ ਜਿਸ ਤਹਿਤ ਕੀਤਾ ਗਿਆ ਕਿ ਸ਼ਹਿਰ ਵਿੱਚ ਖੁੱਲੇ ਸ਼ਰਾਬ ਦੇ ਠੇਕੇ ਹੁਣ ਸ਼ਹਿਰ ਦੀ ਹਦੂਦ ਤੋਂ ਬਾਹਰ ਹੋਣਗੇ ਮੀਟਿੰਗ ਤੋਂ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਜਗਤਾਜ ਸਿੰਘ ਦਿਾਲਪੁਰਾ ਤੇ ਪ੍ਰਧਾਨ ਮੋਹਿਤ ਕੁੰਦਰਾ ਨੇ ਦੱਸਿਆ ਕਿ ਬੇਸ਼ੱਕ ਮਾਸ਼ੀਵਾੜਾ ਨੂੰ ਸੈਪ ਦਾ ਦਰਜਾ ਮਿਲਿਆ ਹੋਇਆ ਹੈ ਪਰ ਇਸ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਲਈ ਨਗਰ ਕੌਂਸਲ ਅਹਿਮ ਫੈਸਲੇ ਲਵੇਗੀ ਉਨਾ ਕਿਹਾ ਕਿ ਇਸ ਮਤੇ ਤੋਂ ਬਾਅਦ ਆਉਣ ਵਾਲੇ ਨਵੇਂ ਮਾਲੀ ਸੀਜ਼ਨ ਤੁਰਾਂ ਸ਼ਰਾਬ ਦੇ ਠੇਕੇ ਸ਼ਹਿਰ ਦੀ ਹਦੂਦ ਤੋਂ ਬਾਹਰ ਹੋਣਗੇ ਇਸ ਤੋਂ ਇਲਾਵਾ ਇੱਕ ਹੋਰ ਅਹਿਮ ਮਤਾ ਪਾਸ ਕੀਤਾ ਗਿਆ ਜਿਸ ਤਹਿਤ ਗਨੀ ਖਾਨ ਨਵੀਂ ਖਾਨ ਗੇਟ ਤੋਂ ਲੈ ਕੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੱਕ ਅਤੇ ਚਰਨ ਕਮਲ ਚੌਂਕ ਤੋਂ ਲੈ ਕੇ ਇਤਿਹਾਸਿਕ ਪ੍ਰਾਤਨ ਸ਼ਿਵਾਲਾ ਬ੍ਰਹਮਚਾਰੀ ਮੰਦਿਰ ਤੱਕ ਜੋ ਸੜਕਾਂ ਤੇ ਨਜਾਇਜ਼ ਕਬਜ਼ੇ ਹਨ ਉਹਨਾਂ ਨੂੰ ਹਟਾ ਕੇ ਇਸ ਥਾਂ ਉੱਪਰ ਹੈਰੀਟੇਜ ਲਾਈਟਾਂ ਸਜਾਵਟੀ ਬੂਟੇ ਲਗਾਏ ਜਾਣਗੇ ਨਗਰ ਕੌਂਸਲ ਦੀ ਜੋ ਜੀਸੀਬੀ ਮਸ਼ੀਨ ਅਤੇ ਸਫਾਈ ਸੀਵਰਜ ਵਾਲੀ ਮਸ਼ੀਨ ਹੈ ਉਸ ਨੂੰ ਪ੍ਰਾਈਵੇਟ ਤੌਰ ਤੇ ਵਰਤੋ ਜੋ ਲਿਉਣ ਨੂੰ ਵੀ ਪਰਵਾਨਗੀ ਦੇ ਦਿੱਤੀ ਹੈ ਜਿਸ ਤੋਂ ਕਿਰਾਇਆ ਵਸੂਲਿਆ ਜਾਵੇਗਾ ਹਾਂਜੀ ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰੇ ਬਹੁਤ ਹੀ ਇਤਿਹਾਸਕ ਫੈਸਲੇ ਲਏ ਗਏ ਨੇ ਜਿਹਦੇ ਵਿੱਚ ਮੈਂ ਜ਼ਿਕਰ ਕਰੂਗਾ ਖਾਸ ਕਰਕੇ ਵੀ ਮਸ਼ਵਰਾ ਜਿਹੜਾ ਆਪਣਾ ਸ਼ਹਿਰਾਂ ਮਸ਼ਵਰਾ ਸਾਹਿਬ ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਹੱਤੋਂ ਬਾਹਰ ਪੱੜਨ ਵਾਸਤੇ ਇੱਕ ਫੈਸਲਾ ਕੀਤਾ ਗਿਆ ਵੀ ਕੋਈ ਵੀ ਠੇਕਾ ਸਲਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਸਥੀ ਨਾਲ ਪਾਸ ਕਿਤਾਬ ਤੋਂ ਬਗੈਰ ਜਿਵੇਂ ਬਜ਼ੁਰਗਾਂ ਸਭ ਨੂੰ ਜਿਹੜਾ ਰਸਤਾ ਜਾਂਦਾ ਉੱਥੋਂ ਨਜਾਇਜ਼ ਕਬਜ਼ੇ ਹਟਾ ਕੇ ਉਹਨੂੰ ਸੁੰਦਰ ਬਣਾਉਣ ਦਾ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਵੀ ਜਿੰਨੇ ਵੀ ਸ਼ਹਿਰ ਲਈ ਲੁਣਦੇ ਫੈਸਲੇ ਸਾਰੇ ਸਮਾਣੇ ਲੜਖੇ ਲੱਗਦੇ ਨੇ ਤੇ ਸਾਰਾ ਵਧੀਆ ਰਿਹਾ ਇਹ ਜਿਹੜਾ ਅੰਮ੍ਰਿਤ ਗੁਕਾਤਾ ਖੋਜ ਉਹ ਜਿਹੜਾ ਜਿਹੜੇ ਸ਼ਹਿਰ ਤੋਂ ਬਾਅਦ ਟਿਕ ਕੇ ਰਹਿਣੇ ਆ। ਇਸੋ ਦੇ ਵਿੱਚ ਤੁਹਾਨੂੰ ਪਤਾ ਜੀ ਅਗਲਾ ਸੀਜ਼ਨ ਜਿਹੜਾ ਕਰੀ ਉਹ ਹਮ ਸਟਾਰਟ ਹੋਣਾ ਜਿਹੜਾ ਸਾਲ ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲੱਭੂ ਹੋਊਗਾ ਜੀ ਤੇ ਨਾਲ ਦੀ ਨਾਲ ਜਿਹੜੀ ਸਰਕਾਰੀ ਕਾਰਵਾਈ ਜਿਹੜੀ ਕਾਪੀ ਆ ਉਹ ਮੈਕਮਨ ਸੰਬੰਧਤ ਉਹ ਮੈਕਮਨ ਨੂੰ ਆਪ ਕਰ ਵਿਭਾਗ ਨੂੰ ਭੇਜੀ ਜਾਊਗੀ ਵੀ ਕੋਈ ਵੀ ਜਿਹਦਾ ਕੀ ਜਦੋਂ ਠਿਕਨ ਲੰਮੀ ਹੋਣੀ ਆ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਟਿਕਾ ਨਹੀਂ ਹੋਣਾ ਚਾਹੀਦਾ ਆਹ ਸਮੇਂ ਜਿਹੜੀਆਂ ਮੀਟ ਮਾਰਦੀ ਦੁਕਾਨਾਂ ਜਾਂ ਇਸ ਤਰ੍ਹਾਂ ਦੇ ਐਜੀ ਹੋਈ ਪ੍ਰੋਪੋਜ਼ਲ ਸਭ ਕੁਝ ਸ਼ੂਗਵ ਜੀ ਦੇ ਕੋਲ ਵਧੀਆ ਸਾਰੇ ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਮਲੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ ਜਿਵੇਂ ਤੁਸੀਂ ਪਿਛੇ ਦੇਖਣਾ ਮੱਛੀ ਮਾਰਕ ਰਸੀਗੀ ਜਿਹੜੀ ਉਹ ਚੁਕਾਈਏ ਤੋਂ ਪਰੇ ਕੀਤੀ ਆ ਤੇ ਉਹ ਤੋਂ ਬਗੈਰ ਜਿਹੜਾ ਵੀ ਫੈਸਲਾ ਮੱਛੂ ਵਾਲੇ ਸਾਭ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਸਾਰੇ ਚ ਫੈਸਲਾ ਇਹ ਸਾਰੇ ਰਲ ਕੇ ਲੈਣਗੇ ਜੀ ਮੇਰਾ ਬਕਾਇਦਾ ਜੀ ਜਿਹੜੀ ਕਹਿੰਦਾ ਮੈਂ ਡੇਰ ਕੋ ਲੈ ਕੇ ਗੁਰਦੁਆਰਾ ਚੰਗੋਲ ਸਾਹਿਬ ਦਾ ਤੱਕ ਉਕੇ ਕੀ ਪ੍ਰਪੋਜ਼ਲ ਹੈ ਸ਼ਜਾਬ ਜੀ ਬੁੱਟੇ ਅਸਲ ਦੇ ਵਿੱਚ ਉਹ ਮੈਂ ਤੁਹਾਨੂੰ ਪਤਾਈਏ ਵੀ ਪਹਿਲਾਂ ਦਾ ਜਿਹੜੇ ਕਬਜ਼ੇ ਦੀ ਨਜਾਇਜ਼ ਬਹੋਂ ਪਰ ਮਰੋਈਏ ਜੇ ਤੋ ਰੇੜੀਆਂ ਜੋ ਉਹ ਸਾਈਡ ਤੇ ਖੜੀਆਂ ਤੁਹਾਨੂੰ ਪਤਾ ਨਹੀਂ ਝਗੜਾ ਲੱਦਾਗਾ ਹਨਾ ਉਹਦੇ ਦੇਖਣ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਜਾਂ ਸਿਆਪਰੀ ਬੁੱਟੇ ਲਵਾਏ ਲਗਾਏ ਜਾਣਗੇ ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤਾ ਪਾਇਆ ਵੀ ਜਿਵੇਂ ਆਪਾਂ ਦੇ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਹਨਾ ਉਹਦੇ ਵਾਸਤੇ ਕੁਝ ਜਿਹੜੇ ਕੈਮਰੇ ਵਧੀਆ ਕੁਆਲਿਟੀ ਦੇ ਲਵਾਉਣ ਦੀ ਇਹ ਵੀ ਮਤਾ ਪਾਇਆ ਤੇ ਬਾਕੀ ਵੀ ਕਈ ਹੋਰ ਜਿਹੇ ਫੈਸਲੇ ਤੇ ਜਿਹੜੇ ਸ਼ਹਿਰ ਵਾਸਤੇ ਬਹੁਤ ਹੀ ਨੇ ਅੱਜ ਮੀਟਿੰਗ ਹੋਈ ਨਾ ਦਰਬੋਸਦੀ ਕੀ ਫੈਸਲੇ ਲਏ ਗਏ ਅੱਜ ਜੋ ਅੱਜ ਦਾ ਦਿਨ ਬਾਕੀ ਬਹੁਤ ਮੈਂ ਤਾਂ ਕਹੂੰਗਾ ਵੀ ਕਰਮਾ ਵਾਲਾ ਦਿਨ ਆ ਇਸ ਗੁਰੂ ਦੀ ਨਗਰੀ ਲਈ ਸਾਡੇ ਮਾਂ ਜੋ ਹਲਕਾ ਬਦਾਇਕ ਨੇ ਸਰਦਾਰ ਜਗਦਾਰ ਸਿੰਘ ਬਿਆਲਪੁਰਾ ਇਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਬਾਕੀ ਇਤਿਹਾਸਿਕ ਫੈਸਲੇ ਨੇ ਕਿਉਂਕਿ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਵਿਦਾਊਟ ਮਤਲਬ ਘਰ ਜਿਵੇਂ ਆਪਾਂ ਪਰਿਵਾਰ ਚ ਗੱਲਾਂ ਕਰਦੇ ਆ ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮੱਛੀਵਾੜੀ ਨੂੰ ਆਪਾਂ ਸਭ ਨੂੰ ਤਾ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕੇਦਾਰਾਂ ਦੀ ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇਦਾਰ ਆ ਜੇ ਸ਼ਰਾਬ ਤੋਂ ਠੇਕੇ ਹੀ ਮਾਛੀਵੜ ਤੋਂ ਬਾਹਰ ਕਰ ਦਈਏ ਤੇ ਮੈਨੂੰ ਪਤਾ ਨਹੀਂ ਸੀ ਮਹਾਰਾਜ ਨੇ ਇਹ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ ਤੇ ਲੈਣਾ ਤੋ ਮੈਨੂੰ ਇਸ ਗੱਲ ਦੀ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ ਇਹ ਹੋਇਆ ਕਿ ਮਾਛੀਵੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਠੇਕੇ ਨੇ ਜੀ ਉਹ ਸਾਡੀ ਹੱਦ ਤੋਂ ਬਾਹਰ ਜਾਣਗੇ ਉਹ ਦੇ ਤਲਾਵਾਂ ਕੀ ਫੈਸਲਾ ਲਏਗੇ ਇਸ ਤੋਂ علاوہ ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਹੈ। ਇੱਕ ਤਾਂ ਬਾਜ਼ਾਰ ਦੇ ਵਿੱਚ ਲੋਕ ਕਬਜ਼ੇ ਬਹੁਤ ਕਰਦੇ ਨੇ ਸਭ ਤੋਂ ਵੱਡੀ ਗੱਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਮੋਬਾਈਲ ਖੋਏ ਹੋ ਜਾ ਰਹੇ ਨੇ, ਲੁੱਟਾਂ ਖਸੁੱਟਾਂ ਛੋਟੀਆਂ-ਮੋਟੀਆਂ ਹੋ ਰਹੀਆਂ। ਤਾਂ ਅਸੀਂ ਆਪਣੇ ਕਾਉਂਸਲਰ ਸਾਹਿਬਾਨਾਂ ਦੀ 4 ਤੋਂ 5 ਕਾਉਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ। ਜਿਦੇ ਵਿੱਚ ਇੱਕ ਕਾਉਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ, ਇੱਕ ਕਾਂਗਰਸ ਦਾ ਹੋਊਗਾ, ਸਾਡੇ ਹੋਣਗੇ ਆਜ਼ਾਦ ਹੋਣਗੇ ਪੰਜ ਮੈਂਬਰੀ ਅਸੀਂ ਟੀਮ ਬਣਾ ਕੇ। ਸ਼ਹਿਰ ਦੇ ਜਿੰਮੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ ਇਹ ਕੋਈ ਮੇਨ ਧਾਰਮਿਕ ਸਥਾਨ ਨਹੀਂ ਤੁਸੀਂ ਦੇਖ ਰਹੇ ਹੋ ਅਜੀ ਗੱਲ ਵੇਦ ਵੀ ਆਉਂਦੀਆਂ ਤਾਂ ਐਮਐਲਏ ਸਾਹਿਬ ਨਾਲ ਜਿਵੇਂ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ ਤੇ ਜੇ ਨਗਰ ਕੌਂਸਲ ਨੂੰ ਇਸ ਦੇ ਲਈ ਕੁਝ ਕਰਨਾ ਪੈ ਰਿਹਾ ਅਸੀਂ ਕੱਲ ਨੂੰ ਕਰਨ ਦੀ ਬਜਾਏ ਅੱਜ ਹੀ ਕਰਾਂਗੇ ਸੋ ਅਸੀਂ ਕੈਮਰੇ ਸਾਰੇ ਸ਼ਹਿਰ ਚ ਲਵਾਵਾਂਗੇ ਜੀ ਤਕਰੀਬਨ 100 ਦੇ ਕਰੀਬ ਜਗਾ ਦੇਖ ਕੇ ਜ ਜਿੰਨੀਆਂ ਵੀ ਵਧੀਆ ਗੱਡੀਆਂ ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਵਧੀਆ ਐਚਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ ਫੰਦੇ ਦੀ ਵੈਰੀਫਿਕੇਸ਼ਨ ਕਰਨੀ ਪੁਰਸ ਨੂੰ ਵੀ ਦਾ ਬਹੁਤ ਬੈਨੀਫਿਟ ਮਿਲੂਗਾ ਸੋ ਮੇਰੇ ਸਾਹਬ ਨਾਲ ਇੱਕ ਬਹੁਤ ਹੀ ਵੱਡਾ ਫੈਸਲਾ ਜਿਹੜਾ ਅੱਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ ਅੱਜ ਕੋਈ ਮਸ਼ੀਨਰੀ ਦਾ ਮਤਲਬ ਪਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਹੈ ਕੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈ ਹਾਂਜੀ ਜਿਹੜੀਆਂ ਮਸ਼ੀਨਰੀਆਂ ਨੇ ਮਸ਼ੀਨਰੀਆਂ ਦੀ ਦੁਰਪਯੋਗ ਵੀ ਬੰਦ ਹੋ ਜੂਗੀ ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ ਇਕ ਤਰ੍ਹਾਂ ਦਾ ਫੇਰਵਾ ਮੰਗਿਆ ਜੀ ਉਹਨਾਂ ਦੀ ਮੇਨਟੇਨੈਂਸ ਦੇਖਾਂਗੇ ਔਰ ਜੇ ਕਿਸੇ ਨੇ ਉਹ ਕਿਰਾਏ ਤੇ ਲੈਣੀ ਆ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਤੇ ਉਹ ਲੈ ਸਕਦੇ ਨੇ। ਇਹ ਬੁਨਿਆਦੀ ਲੱਭਣ ਦਾ ਖਰਚਾ ਬਣਾਇਆ। ਉਹ ਅਸੀਂ ਜੀ ਬਜਟ ਅਜੇ ਫਿਲਹਾਲ ਖੁੱਲਾ ਹੀ ਰੱਖਿਆ। ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ 'ਚ ਦੱਸਿਆ ਕਿ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ ਦੇਖੋ ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਆ ਜੀ। ਇਹਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲ ਵੱਧ ਯੋਗ ਦਾ ਟੂਰਿਜ਼ਮ ਵਿਭਾਗ ਦਾ ਆਉਣਾ ਚਾਹੀਦਾ ਕਿਉਂਕਿ ਇਹ ਬੜ ਕਿਹੜੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਆ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਸਟ ਮਿਨਿਸਟਰ ਨੂੰ ਵੀ ਮਿਲਾਂਗੇ ਉਹਨਾਂ ਤੋਂ ਵੀ ਮੰਗ ਕਰਾਂਗੇ ਸਾਡੀ ਕੋਸ਼ਿਸ਼ ਆ ਗਣੀ ਖਨ ਨਵੀਂ ਖਾਂ ਗੇਟ ਤੋਂ ਲੈ ਕੇ ਚਰਨਗਮ ਸਾਹਿਬ ਗੁਰਦੁਆਰਾ ਸਾਹਿਬ ਤੱਕ ਜਿੱਧਰੋਂ ਸਾਡੇ ਬ੍ਰਹਮਚਾਰੀ ਜਿਹੜਾ ਸ਼ਿਰਦੀ ਦਾ ਮੰਦਿਰ ਆ ਉੱਥੇ ਤੱਕ ਸਜਾਤੀ ਬੂਟੇ ਤੇ ਲਾਈਟਾਂ ਲੱਗ ਜਾਣ ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਨ ਨਿਸ਼ਾਨ ਨਹੀਂ ਅਸੀਂ ਇਹਦੇ ਲਈ ਕਰ ਕੁਝ ਕਰ ਸਕੀ ਤੇ ਅਸੀਂ ਬੜੇ ਧਰਮਾਵਾਰੇ